ਫਿਲੌਰ ਹਲਕਾ ਵਿਧਾਇਕ ਬਿਕਰਮਜੀਤ ਚੌਧਰੀ ਨੇ ਅੱਜ 2 ਅਕਤੂਬਰ ਦੇ ਦਿਨ ਮਹਾਤਮਾ ਗਾਂਧੀ ਨੂੰ ਕੀਤੇ ਸ਼ਰਧਾ ਸੁਮਨ ਅਰਪਿਤ। ਜੇ ਤੁਹਾਨੂੰ ਦੱਸ ਦਈਏ ਕਿ ਹਲਕਾ ਵਿਧਾਇਕ ਬਿਕਰਮਜੀਤ ਚੌਧਰੀ ਨੇ ਆਪਣੇ ਸੈਂਕੜੇ ਸਾਥੀਆਂ ਸਮੇਤ ਸਤਲੁਜ ਦਰਿਆ ਦੇ ਕਿਨਾਰੇ ਤੇ ਬਣੀ ਹੋਈ ਮਹਾਤਮਾ ਗਾਂਧੀ ਦੀ ਸਮਾਰਕ ਤੇ ਜਾ ਕੇ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕੀਤੇ। ਆਓ ਦੇਖਦੇ ਹਾਂ ਕੀ ਕਹਿੰਦੇ ਨੇ ਬਿਕਰਮਜੀਤ ਚੌਧਰੀ ਜੀ।
ਗਾਂਧੀ ਜੈੰਤੀ ਦੇ ਅੱਜ ਦੇ ਸ਼ੁਭ ਦਿਹਾੜੇ ਤੇ ਹਰ ਸਾਲ ਦੀ ਤਰ੍ਹਾਂ ਸਤਲੁਜ ਦਰਿਆ ਦੇ ਕੰਢੇ ਤੇ ਫਿਲੌਰ ਵਿਖੇ ਗਾਂਧੀ ਧਾਮ ਵਿੱਚ ਇੱਕ ਬੜੇ ਲੰਬੇ ਅਰਸੇ ਤੋਂ ਇੱਕ ਪਰੰਪਰਾ ਚੱਲ ਰਹੀ ਹੈ। ਅਸੀਂ ਇੱਥੇ ਮੱਥਾ ਟੇਕਣ ਆਉਂਦੇ ਹਾਂ। ਸਾਲੋਂ ਸਾਲ ਇੱਥੋਂ ਦੇ ਸਾਬਕਾ ਵਜ਼ੀਰ, ਸਾਬਕਾ ਐਮਐਲਏ, ਸਾਬਕਾ ਐਮਪੀ ਚੌਧਰੀ ਸੰਤੋਖ ਸਿੰਘ ਜੀ 2 ਅਕਤੂਬਰ ਨੂੰ ਆਪਣੇ ਸਾਥੀਆਂ ਨਾਲ
ਜਿਨ੍ਹਾਂ ਨੇ ਉਸ ਦੇ ਪਰਿਵਾਰ ਦੀ ਮਦਦ ਕੀਤੀ।
ਦੇਸ਼ ਦੇ father of nation Mahatma Gandhi ji ਨੂੰ ਸ਼ਰਧਾਂਜਲੀ ਦੇਣ ਇੱਥੇ ਆਉਂਦੇ ਸੀ। ਉਸੀ ਰਵਾਇਤ ਨੂੰ, ਉਸੀ ਪ੍ਰਥਾ ਨੂੰ ਅੱਗੇ ਚਲਾਉਂਦੇ ਹੋਏ ਅਸੀਂ ਹਰ ਸਾਲ ਦੀ ਤਰ੍ਹਾਂ ਅੱਜ ਗਾਂਧੀ ਜੀ ਦੇ ਮੈਮੋਰੀਅਲ ਤੇ ਇੱਥੇ ਆਏ ਔਰ ਅੱਜ ਦੇ ਦਿਨ ਤਾਂ ਸਭ ਨੂੰ ਬਾਪੂ ਗਾਂਧੀ ਦੇ ਦਿਖਾਏ ਮਾਰਗ ਤੇ ਜਿਹੜਾ ਸਾਨੂੰ ਦਿਸ਼ਾ ਨਿਰਦੇਸ਼ ਦੇ ਕੇ ਗਏ, ਜਿਨ੍ਹਾਂ ਦੇ ਲੰਬੇ ਸੰਘਰਸ਼ ਤੋਂ ਬਾਅਦ ਦੇਸ਼ ਨੂੰ ਆਜ਼ਾਦੀ ਮਿਲੀ, ਉਹਨਾਂ ਸਾਰੇ ਜਿਹੜੇ ਸਾਡੇ ਆਜ਼ਾਦੀ ਦੇ ਯੋਧੇ ਹੋਏ ਨੇ, ਜਿਨ੍ਹਾਂ ਦੇ ਕਰਕੇ ਅੱਜ ਅਸੀਂ ਆਜ਼ਾਦ ਦੇਸ਼ ਵਿੱਚ ਸਾਰੇ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਅੱਜ ਉਹਨਾਂ ਨੂੰ ਸ਼ਰਧਾਂਜਲੀ ਵੀ ਹੈ ਔਰ ਪ੍ਰਣ ਵੀ ਕਰਦੇ ਹਾਂ ਕਿ ਦੇਸ਼, ਕੌਮ, ਇਲਾਕੇ ਦੀ ਸੇਵਾ ਵਿੱਚ ਅਸੀਂ ਸਾਰੇ ਆਪਣਾ ਵਡਮੁੱਲਾ ਯੋਗਦਾਨ ਪਾਉਂਦੇ ਰਵਾਂਗੇ। ਇੰਨਾ ਹੀ ਕਹਿੰਦੇ ਹੋਏ ਮੈਂ ਆਪਣੇ ਸਾਥੀਆਂ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਵੀ ਕਰਦਾ ਹਾਂ।
ਜਿਵੇਂ ਚੌਧਰੀ ਸੰਤੋਖ ਸਿੰਘ ਜੀ ਐਮਪੀ ਸੀਗੇ, ਉਹ ਹਰ ਸਾਲ ਆਉਂਦੇ ਹੁੰਦੇ ਸੀਗੇ, ਪਰ ਜਲੰਧਰ ਲੋਕ ਸਭਾ ਹਲਕੇ ਤੋਂ ਕਾਂਗਰਸ ਦੇ ਐਮਪੀ ਚਰਨਜੀਤ ਚੰਨੀ ਨਹੀਂ ਆਏ ਹੈਗੇ।
ਹਾਂਜੀ, ਇਹਦਾ ਜਵਾਬ ਮੇਰੇ ਕੋਲ ਹੈ ਨਹੀਂਗਾ, ਕਿਉਂਕਿ ਵੱਡੇ ਲੀਡਰ ਨੇ, ਕਾਫੀ ਰੁਝੇਵੇਂ ਹੁੰਦੇ ਨੇ, ਤਾਂ ਕਿਤੇ ਨਾ ਕਿਤੇ ਤਾਂ ਜ਼ਰੂਰ ਉਹ ਮਹਾਤਮਾ ਗਾਂਧੀ ਨੂੰ ਸ਼ਰਧਾਂਜਲੀ ਦੇਣ ਜਾਣਗੇ। ਔਰ ਸਾਡਾ ਤਾਂ ਇਸ ਸਥਾਨ ਨਾਲ ਇੱਕ ਪਰਿਵਾਰਕ ਕਹਿ ਲਓ ਇੱਕ ਰਿਸ਼ਤਾ ਹੈ। ਸਾਡੇ ਵਾਸਤੇ ਇਹ ਇੱਕ ਜਿਵੇਂ ਇੱਕ ਤਿਉਹਾਰ ਹੁੰਦਾ ਹੈ, ਉਸੇ ਤਰ੍ਹਾਂ 2 ਅਕਤੂਬਰ ਦੇ ਦਿਨ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਰੇ ਇੱਥੇ ਆ ਕੇ ਬਾਪੂ ਗਾਂਧੀ ਨੂੰ ਪ੍ਰਣਾਮ ਕਰਨ।
ਸਰ, ਇਸ ਜਗ੍ਹਾ ਤੇ ਡਿਵੈਲਪਮੈਂਟ ਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਇਸ ਜਗ੍ਹਾ ਦੇ ਵਿੱਚ ਪਿਛਲੀ ਜਿਹੜੀ 2017 ਤੋਂ ਲੈ ਕੇ 2022 ਦੇ ਵਿੱਚ ਗਵਰਨਮੈਂਟ ਰਹੀ, ਜਿਸ ਦੌਰਾਨ Chaudhary Santokh Singh ji member of parliament Jalandhar ਰਹੇ, ਬੜੀ ਵੱਡੀ ਇੱਕ ਰਕਮ ਚੌਧਰੀ ਸਾਹਿਬ ਦੇ ਉਪਰਾਲੇ ਸਦਕੇ ਅਸੀਂ ਇਸ ਜਗ੍ਹਾ ਦੀ ਡਿਵੈਲਪਮੈਂਟ ਵਾਸਤੇ ਲਿਆ ਕੇ ਦਿੱਤੀ ਸੀ ਔਰ ਜਿਹੜੀ ਇੱਥੇ ਦੀ ਪੰਚਾਇਤ ਹੈ, ਉਹਨਾਂ ਦਾ ਜਿਹੜਾ ਰੂਰਲ ਡਿਵੈਲਪਮੈਂਟ ਦਾ ਜਿਹੜਾ ਇਹਨਾਂ ਦਾ ਡਿਪਾਰਟਮੈਂਟ ਹੈ, ਉਸ ਮਹਿਕਮੇ ਦੇ, ਉਸ ਪੰਚਾਇਤ ਦੇ ਖਾਤੇ 'ਚੋਂ ਪੈਸੇ ਵੀ ਆ ਗਏ ਸੀ ਔਰ ਕਾਫੀ ਕੰਮ ਸ਼ੁਰੂ ਹੋਇਆ। ਪਰ ਅਫਸੋਸ ਹੈ ਕਿ ਸਰਕਾਰ ਬਦਲਣ ਤੋਂ ਬਾਅਦ ਜਿਸ ਤਰ੍ਹਾਂ ਪੂਰੇ ਪੰਜਾਬ 'ਚ ਡਿਵੈਲਪਮੈਂਟ 'ਤੇ ਇੱਕ ਤਰ੍ਹਾਂ ਦੀ ਰੋਕ ਲੱਗੀ ਹੋਈ ਹੈ, ਇੱਥੇ ਵੀ ਜਿਹੜਾ ਕੰਮ ਸ਼ੁਰੂ ਹੋਇਆ ਸੀ ਉਹ ਰੁਕਿਆ ਪਿਆ ਹੈ। ਕਾਫੀ ਮਟੀਰੀਅਲ ਵੀ ਤੁਸੀਂ ਦੇਖ ਸਕਦੇ ਹੋ ਕਿ ਬਾਊਂਡਰੀ ਵਾਲ ਵਾਸਤੇ ਇੱਟਾਂ ਵੀ ਆਈਆਂ ਪਈਆਂ ਨੇ, ਇੰਟਰਲੌਕ ਪੂਰੀ ਧੁਰੋਂ ਧੁਰ ਇੰਟਰਲੌਕ ਟਾਈਲ ਲੱਗਣੀ ਸੀ, ਸਟਰੀਟ ਲਾਈਟਸ ਲੱਗਣੀਆਂ ਸੀਗੀਆਂ, ਇਸ ਜਗ੍ਹਾ ਦੀ ਬਿਊਟੀਫਿਕੇਸ਼ਨ ਹੋਣੀ ਸੀ, ਪਲਾਂਟੇਸ਼ਨ ਹੋਣੀ ਸੀ।
ਸਰ, ਸੜਕ ਵੀ ਅੱਧੀ ਬਣੀ ਉੱਥੇ ਹੀ ਰੁਕੀ ਹੋਈ ਸੀ।
ਮਨਰੇਗਾ ਤੋਂ ਫੰਡਸ ਅਸੀਂ ਅਪਰੂਵ ਕਰਾਏ ਸੀਗੇ ਜਿਹੜੇ ਇੱਥੇ ਲੱਗਣੇ ਸੀ। ਪਰ ਅਫਸੋਸ ਹੈ ਕਿ ਸਰਕਾਰਾਂ ਬਦਲ ਜਾਣ ਤੋਂ ਬਾਅਦ ਜਦੋਂ ਲੀਡਰਸ਼ਿਪ ਚੇਂਜ ਹੁੰਦੀ ਹੈ, ਉਦੋਂ ਜਿਹੜੇ ਇੱਦਾਂ ਦੇ ਇਤਿਹਾਸਿਕ ਜਿਹੜੇ ਸਥਾਨ ਨੇ, ਉਹਨਾਂ ਦੀ ਡਿਵੈਲਪਮੈਂਟ ਵੀ ਜਦੋਂ ਰੁਕਦੀ ਹੈ ਤਾਂ ਅਫਸੋਸ ਹੁੰਦਾ। ਬਾਪੂ ਗਾਂਧੀ ਕੋਈ ਕਿਸੇ ਇੰਡੀਵਿਜੂਅਲ ਵਿਕਰਮ ਚੌਧਰੀ ਜਾਂ ਸਾਡੇ ਕਿਸੇ ਸਾਥੀ ਦੇ ਇਕੱਲੇ ਉਹ ਲੀਡਰ ਨਹੀਂ ਸਨ, ਪੂਰੇ ਦੇਸ਼ ਦੇ, ਦੇਸ਼ ਦੀ ਹਰ ਕੌਮ ਦੇ ਉਹ ਦਿਲ ਵਿੱਚ ਵੱਸਦੇ ਹੈ। ਤਾਂ ਮੈਂ ਤਾਂ ਇੰਨੀ ਬੇਨਤੀ ਕਰਦਾ ਕਿ ਸਰਕਾਰ ਨੂੰ ਕਿ ਜਿੰਨੇ ਵੀ ਡਿਵੈਲਪਮੈਂਟ ਦੇ ਇਸ ਸਥਾਨ ਵਾਸਤੇ ਫੰਡਸ ਅਪਰੂਵ ਹੋਏ ਸੀ, ਉਹਨਾਂ ਨੂੰ ਜਲਦ ਤੋਂ ਜਲਦ ਸਰਕਾਰ ਦੇ ਨੁਮਾਇੰਦੇ, ਸਰਕਾਰ ਉਹਨਾਂ ਨੂੰ ਫੰਡਸ ਨੂੰ ਯੂਟਿਲਾਈਜ਼ ਕਰਕੇ ਇਸ ਜਗ੍ਹਾ ਨੂੰ ਖੂਬਸੂਰਤ ਬਣਾਉਣ ਦਾ ਜਿਹੜਾ ਇੱਕ ਸਾਡਾ ਇੱਕ ਮਿਸ਼ਨ ਸੀ, ਉਸ ਨੂੰ ਪੂਰਾ ਕਰਨ।
ਸਰ, ਤੁਹਾਡਾ ਕੀ ਉਪਰਾਲਾ ਰਹੂਗਾ?
ਸਰ, ਕਮੇਟੀ ਨੇ ਅਜੇ ਤੱਕ ਵੀ ਪੂਰਾ ਸਾਲ ਸਫਾਈ ਵੱਲ ਧਿਆਨ ਨਹੀਂ ਦਿੰਦੇ। ਇੱਕ ਦੂਜੇ ਨੰਬਰ ਤੇ ਇੱਥੇ ਦੇਖੋ, ਆਲੇ ਦੁਆਲੇ ਗੁੱਜਰਾਂ ਨੇ ਕਿੰਨਾ ਗੰਦ ਪਾਇਆ ਹੋਇਆ ਹੈ।
ਇਹ ਮਸਲਾ ਪੁਰਾਣਾ ਮਸਲਾ ਹੈ। ਇੱਥੇ ਜਿਹੜੀ ਇਨਕਰੋਚਮੈਂਟ ਹੋਈ ਹੋਈ ਹੈ, ਇੱਥੇ ਕਾਫੀ ਪਰਿਵਾਰ ਰਹਿੰਦੇ ਨੇ। ਅਸੀਂ ਇਹਨਾਂ ਨੂੰ ਬੇਨਤੀ ਵੀ ਕੀਤੀ ਸੀ ਕਿ ਜਿੰਨਾ ਏਰੀਆ ਇੱਕ ਅਸੀਂ ਏਅਰ ਮਾਰਕ ਕੀਤਾ ਹੈ ਗਾਂਧੀ ਧਾਮ ਵਾਸਤੇ, ਉਸ ਨੂੰ ਇਹ ਛੱਡ ਦੇਣ। ਔਰ ਉਸ ਵੇਲੇ ਇਹਨਾਂ ਨੇ ਇਹ ਸਾਡੇ ਨਾਲ ਵਾਅਦਾ ਵੀ ਕੀਤਾ ਸੀਗਾ ਵੀ ਡਿਵੈਲਪਮੈਂਟ ਦਾ ਕੰਮ ਜਦੋਂ ਸ਼ੁਰੂ ਹੋਏਗਾ, ਇਹ ਜਿੱਥੇ ਜਿੱਥੇ ਇਨਕਰੋਚ ਜਗ੍ਹਾ ਇਹ ਛੱਡ ਦੇਣਗੇ। ਪਰ ਇਹ ਤਾਂ ਹੁਣ ਜਿਹੜਾ ਮੌਜੂਦਾ ਸਰਕਾਰ ਹੈ, ਉਹ ਇਹ ਸਰਕਾਰ ਦੇ ਨੁਮਾਇੰਦਿਆਂ ਨੂੰ, ਔਰ ਮੈਂ ਤਾਂ ਬਤੌਰ MLA department ਦੇ ਇਹਨਾਂ ਦੇ ਜਿਹੜੇ ਅਫਸਰ ਨੇ ਉਹਨਾਂ ਨੂੰ ਅੱਗੇ ਵੀ ਬੇਨਤੀ ਕੀਤੀ ਹੈ, ਅੱਜ ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਨਾਲ ਫਿਰ ਉਹਨਾਂ ਨੂੰ ਬੇਨਤੀ ਕਰਦਾ ਕਿ ਜੋ ਪੈਸੇ ਅਪਰੂਵ ਹੋਏ ਸੀ, ਸਮਾਨ ਆਇਆ ਪਿਆ, ਕਿਉਂਕਿ ਮੈਨੂੰ ਇੱਥੇ ਦੇ ਜਿਹੜੇ ਸਰਪੰਚ ਨੇ, ਪੰਚ ਨੇ, ਉਹਨਾਂ ਨੇ ਦੱਸਿਆ ਵੀ ਜੀ ਇੱਥੋਂ ਸਮਾਨ ਚੋਰੀ।